ਬਾਕੀ ਦੀ ਰਕਮ ਅਸੀਂ ਤਿੰਨ ਮਹੀਨਿਆਂ ਵਿੱਚ ਦੇਣੀ ਹੈ। ਤੋ ਮੈਂ ਅਪੀਲ ਵੀ ਪਾਈ ਸੀ ਚੜ੍ਹਦੀ ਕਲਾ ਤੇ, ਬੜਾ ਸੰਗਤ ਨੇ ਸਹਿਯੋਗ ਦਿੱਤਾ। ਪਰ ਇਹ ਵੀ ਮੈਨੂੰ ਪਤਾ ਹੈ ਵੀ ਜਿਹੜੇ ਬਹੁਤੇ ਮਾਲਦਾਰ ਨੇ ਨਾ, ਉਹ ਇਸ ਪਾਸੇ ਧਿਆਨ ਨਹੀਂ ਦਿੰਦੇ। ਜਿਹੜੇ ਵਿਚਾਰੇ ਬਜ਼ੁਰਗ ਮਾਈਆਂ ਬੈਠੇ ਪਾਠ ਸੁਣਦੇ ਨੇ ਚੜ੍ਹਦੀ ਕਲਾ ਦੇ, ਉਹ ਆਪਣੇ ਆਪਣੇ ਕੋਈ ਹਜ਼ਾਰ, ਕੋਈ ਦਸ ਹਜ਼ਾਰ, ਕੋਈ ਪੰਜ ਪਾਈ ਜਾਂਦੇ ਨੇ। ਤੋ ਗੁਰੂ ਕਿਰਪਾ ਕਰੇਗਾ। ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ, ਹਾਂ ਜੇ ਕੋਈ ਸਿੱਧਾ ਗੁਰਦੁਆਰੇ ਅਕਾਊਂਟ 'ਚ ਭੇਜੇ ਤੇ ਚੰਗਾ ਹੈ। ਉਹਦਾ ਇੱਕ ਨੰਬਰ ਹੈ ਤਿਰਾਸੀ ਚਾਰ ਸੌ ਚੌਦਾਂ ਤੇ ਪੰਜ ਜ਼ੀਰੋ ਇੱਕ ਦੋ ਤਿੰਨ ਚਾਰ ਪੰਜ ਸਿਫਰ। ਉਸ ਨੰਬਰ 'ਤੇ ਤੁਸੀਂ ਸੰਪਰਕ ਕਰੋਗੇ, ਉਹ ਤੁਹਾਨੂੰ ਅਕਾਊਂਟ ਨੰਬਰ ਦੇ ਦੇਗਾ। ਮੈਨੂੰ ਇੰਨਾ ਨੰਬਰ ਯਾਦ ਨਹੀਂ ਰਹਿੰਦਾ, ਅਕਾਊਂਟ ਬੜਾ ਲੰਬਾ ਹੁੰਦਾ, ਤਾਂ ਉਹ ਵੀ ਤੁਸੀਂ ਭੇਜ ਸਕਦੇ ਹੋ। ਸਾਧ ਸੁਦਰਸ਼ਨ ਸਿੰਘ ਨੇ ਦੱਸਿਆ ਵੀ ਅਸੀਂ ਸਾਰੇ ਰਲ ਕੇ ਹਿੰਮਤ ਕਰਾਂਗੇ, ਅਸੀਂ ਤੁਹਾਡੇ ਧੰਨਵਾਦੀ ਹਾਂ। ਕਿਉਂ ਮੈਂ ਜੇ ਚਾਰ ਦਿਨ ਤਿੰਨ ਦਿਨ ਉੱਥੇ ਹੁੰਦਾ ਤਾਂ ਮੈਂ ਪੰਜ ਕੁ ਲੱਖ ਰੁਪਈਏ ਰੋਜ਼ ਇਕੱਠੇ ਕਰ ਦਿੰਦਾ, ਅਤੇ ਹੁਣ ਮੈਂ ਤਿੰਨ ਦਿਨ ਤੁਹਾਡੀ ਸੇਵਾ 'ਚ ਹਾਂ। ਹੁਣ ਇਹ ਤੁਸੀਂ ਦੇਖਣਾ, ਮੈਂ ਕੋਈ ਕੰਪਲਸ਼ਨ ਨਹੀਂ ਕਰਦਾ, ਕੋਈ ਮਜਬੂਰ ਨਹੀਂ ਕਰਦਾ। ਹਾਂ, ਤੁਸੀਂ ਦਸਵੰਧ ਜਿਹੜੇ ਕੱਢਦੇ ਹੋ ਉਹਨਾਂ ਨੂੰ ਤਾਂ ਕੋਈ ਮੁਸ਼ਕਲ ਹੈ ਨਹੀਂ, ਜਿਹੜੇ ਨਹੀਂ ਕੱਢਦੇ ਥੋੜ੍ਹਾ ਕੱਢੋ ਅਤੇ ਇਸ ਪਾਸੇ ਸਾਡੀ ਸਹਾਇਤਾ ਕਰ ਦਿਓ। ਹਾਂ, ਇੱਕ ਮੈਂ ਖੁਸ਼ੀ ਦੀ ਖਬਰ ਦੇ ਦਿਆਂ ਵੀ ਅੱਜ ਸੰਗਤ ਵਿੱਚ ਮੇਰੇ ਇੱਕ ਸਟੂਡੈਂਟ ਆਏ ਨੇ, ਭਾਈ ਸੁਖ ਸੁਖਵਿੰਦਰ ਸਿੰਘ। ਇਹ ਥੜੀ ਪਿੰਡ ਦੇ ਰਹਿਣ ਵਾਲੇ ਨੇ, ਘਨੌਲੀ ਦੇ ਕੋਲ ਹੈ। ਪਰ ਮੈਨੂੰ ਇਹ ਖੁਸ਼ੀ ਹੈ ਕਿ ਇਹ ਗੁਰਮਤਿ ਪ੍ਰਚਾਰ ਟਰਸਟ ਦੇ ਬੜੇ ਉੱਘੇ ਮੈਂਬਰ ਨੇ ਔਰ ਸਾਰੇ ਹਿਮਾਚਲ ਪ੍ਰਦੇਸ਼ ਵਿੱਚ ਪਿੰਡ ਪਿੰਡ ਜਾ ਕੇ ਗੁਰਮਤਿ ਦਾ ਪ੍ਰਚਾਰ ਕਰਦੇ।
ਬੋਲੇ ਸੋ ਨਿਹਾਲ।
ਪਿਛਲੀ ਵਾਰੀ ਇਹਨਾਂ ਦਾ ਬੇਟਾ ਆਇਆ ਸੀ ਇੱਥੇ ਮੇਰੇ ਕੋਲ, ਉਹ ਜਿੰਨੇ ਦਿਨ ਮੈਂ ਰਿਹਾ ਨਾਲ ਰਿਹਾ। ਅੱਜ ਇਹ ਵੀ ਆਏ ਨੇ, ਤਾਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਅਤੇ ਇਹਨਾਂ ਨੂੰ ਵੀ ਅਸੀਸ ਦਿਓ ਵੀ ਜਿਸ ਤਰ੍ਹਾਂ ਇਹ ਲੱਗੇ ਨੇ, ਕਿਉਂਕਿ ਮੈਂ ਚਾਲੀ ਸਾਲ ਪੜ੍ਹਾਇਆ, ਮੈਂ ਹਜ਼ਾਰਾਂ ਬੱਚੇ ਪੜ੍ਹਾਏ, ਕੋਈ ਗਿਣਤੀ ਮਿਣਤੀ ਨਹੀਂ, ਉਹਨਾਂ ਵਿੱਚੋਂ ਇੱਕ ਇਹ ਨੇ ਅਤੇ ਇਹ ਸਾਰੇ ਹਿਮਾਚਲ ਪ੍ਰਦੇਸ਼ ਨੂੰ ਕਵਰ ਕਰਦੇ ਨੇ ਅਤੇ ਗੁਰਮਤਿ ਦਾ ਪ੍ਰਚਾਰ ਕਰਦੇ ਨੇ। ਗੁਰਮਤਿ ਪ੍ਰਚਾਰ ਟਰਸਟ ਦੇ ਮੈਂਬਰ ਵੀ ਨੇ। ਜਿਹੜੀ ਜਗ੍ਹਾ ਦਸ ਏਕੜ ਲੈ ਕੇ ਅਸੀਂ ਬਣਾਈ ਸੀ ਗੁਰਮਤਿ ਪ੍ਰਚਾਰ ਟਰਸਟ ਜਗਾਤਖਾਨਾ ਵੱਲੋਂ, ਹੁਣ ਉੱਥੇ ਸਕੂਲ ਵੀ ਚੱਲਦਾ, ਬੜਾ ਸੁੰਦਰ ਗੁਰਦੁਆਰਾ ਵੀ ਹੈ। ਸਤਾਰਾਂ ਸੌ ਬੱਚੇ ਪੜ੍ਹਦੇ ਨੇ, ਤੇਰ੍ਹਾਂ ਸੌ। ਔਰ ਉੱਥੇ ਦੀਆਂ ਬੱਚੀਆਂ ਹਿਮਾਚਲ ਪ੍ਰਦੇਸ਼ ਵਿੱਚ ਗੋਲਡ ਮੈਡਲ ਲੈ ਕੇ ਆਈਆਂ ਨੇ ਹਾਕੀ ਦਾ। ਤਾਂ ਮੇਰਾ ਮਤਲਬ ਇਹੋ ਜਿਹੇ ਜਿਹੜੇ ਅਦਾਰੇ ਨੇ ਉਹਨਾਂ ਨੂੰ ਸਾਂਭਣ ਦੀ ਲੋੜ ਹੈ। ਅੱਜ ਸਾਡੇ ਪੰਥਕ ਆਗੂਆਂ ਨੇ ਜਿਹੜੇ ਕਹਿੰਦੇ ਸੀ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਕੀ ਸ਼ਾਨ ਹੈ।